ਪਾਰਟੀ ਕਲੈਕਸ਼ਨ ਆਈ ਹੈ ਜੀ, ਮਾਡਲ ਵਾਲੇ ਸੂਟ ਆਏ ਨੇ। ਪਹਿਲਾਂ ਫੋਟੋ ਚੈੱਕ ਕਰ ਲਓ ਜੀ, ਬਹੁਤ ਜ਼ਿਆਦਾ ਵਧੀਆ ਸੂਟ ਆਏ ਨੇ। ਪਾਰਟੀ ਕਲੈਕਸ਼ਨ ਹੈ ਜੀ, ਪਿਓਰ ਮਾਡਲ ਵਾਲੇ ਸੂਟ ਨੇ, ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ ਫੁੱਲ ਹੈਵੀ ਐਮਬ੍ਰੋਇਡਰੀ ਹੈ। ਦੇਖੋ ਜੀ, ਵਰਕ ਚੈੱਕ ਕਰ ਲਓ ਜੀ, ਟੋਟਲੀ ਪੂਰਾ ਹੈਵੀ ਹੈਂਡ ਵਰਕ ਦਾ ਵਰਕ ਹੋਇਆ ਜੀ। ਸਾਰਾ ਸ਼ਰਟ ਦਾ ਜਿਹੜਾ ਫੁੱਲ ਹੈਵੀ ਐਮਬ੍ਰੋਇਡਰੀ ਹੋਈ ਹੋਈ ਹੈ। ਬਹੁਤ ਜ਼ਿਆਦਾ ਵਧੀਆ ਹੈਵੀ ਸੂਟ ਆਏ ਨੇ, ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ ਹੈ ਜੀ। ਤੇ ਬਾਟਮ ਦੇ ਉੱਪਰ ਵਰਕ ਆਊਗਾ ਜੀ, ਨਾਲ ਸ਼ਰਟ ਦਾ ਇਨਰ ਨਾਲ ਹੈਗਾ। ਬਾਟਮ ਤੇ ਵਰਕ ਹੈ, ਦੇਖੋ ਜੀ, ਬਾਟਮ ਤੇ ਪਹੁੰਚੇ ਵਰਕ ਹੈ। ਦੁਪੱਟਾ ਵੀ ਸਾਰਾ ਐਮਬ੍ਰੋਇਡਰੀ ਵਾਲਾ ਆਊਗਾ ਜੀ। ਦੁਪੱਟਾ ਵਿਸਕੋਸ ਔਰਗੈਂਜ਼ਾ, ਸੇਮ ਫੈਬਰਿਕ ਦਾ ਦੁਪੱਟਾ ਜੀ। ਬਹੁਤ ਜ਼ਿਆਦਾ ਵਧੀਆ ਸੂਟ ਆਇਆ ਨੇ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਅਲਟੀਮੇਟ ਨੇ ਜੀ। ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ ਹੈ ਜੀ, ਪਿਓਰ ਵਿਸਕੋਸ ਔਰਗੈਂਜ਼ਾ, ਸਾਰਾ ਫਰੰਟ ਹੈਵੀ ਹੈ। ਕਲਰ ਚਾਰ ਨੇ, ਚਾਰੇ ਕਲਰ ਅਲਟੀਮੇਟ ਨੇ। ਜਿਵੇਂ ਮਹਿੰਦੀ ਟੋਨ ਦੇ ਵਿੱਚ ਹੈ ਜੀ, ਇਹ ਚਾਰ ਕਲਰ ਨੇ ਆਪਣੇ ਕੋਲ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਿਓ। ਪਿਓਰ ਵਿਸਕੋਸ ਔਰਗੈਂਜ਼ਾ ਤੇ ਬਾਟਮ ਤੇ ਵਰਕ ਹੈ, ਸ਼ਰਟ ਦਾ ਇਨਰ ਨਾਲ ਹੈ। ਕਲਰ ਚਾਰ ਨੇ। ਆਰਡਰ ਜਿਨ੍ਹਾਂ ਨੇ ਬੁੱਕ ਕਰਵਾਉਣਾ, ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਲਗਜ਼ਰੀ ਆਈਟਮ ਆਣੀ ਜੀ ਇਹ ਔਰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਇਆ ਜੀ ਮੈਂ। ਚਾਰ ਕਲਰ ਨੇ, ਰਾਮਾ ਗ੍ਰੀਨ ਫਰੋਜੀ ਹੈ ਜੀ। ਕਲਰ ਦੀ ਗ੍ਰੇਸ ਚੈੱਕ ਕਰ ਲਓ, ਕਿੰਨੀ ਸੋਹਣੀ ਲੱਗ ਰਹੇ ਨੇ। ਚਾਰੇ ਕਲਰ ਅਲਟੀਮੇਟ ਨੇ ਜੀ, ਟੋਟਲੀ ਪੂਰਾ ਹੈਵੀ ਹੈਂਡ ਵਰਕ ਦੇ ਕੰਮ ਹੋਏ ਹੋਏ ਨੇ ਇਹਨਾਂ ਉੱਪਰ ਜੀ। ਔਰ ਆਈਟਮਾਂ ਜਿਹੜੀ ਇਹ ਲਗਜ਼ਰੀ ਨੇ ਜੀ, ਪ੍ਰਾਈਸ ਵੀ ਬਹੁਤ ਨਾਰਮਲ ਦੇ ਵਿੱਚ ਲੈ ਕੇ ਆਇਆ ਜੀ। ਜਿਹਨੇ ਆਰਡਰ ਬੁੱਕ ਕਰਵਾਉਣਾ, ਜਲਦੀ ਜਲਦੀ ਵਰਕ ਬੁੱਕ ਕਰਵਾ ਲਓ। ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਕਲਰ ਲੈਣਾ ਉਹ WhatsApp ਤੇ ਆਰਡਰ ਭੇਜ ਦਿਓ। ਚਾਰ ਕਲਰ ਨੇ ਆਪਣੇ ਕੋਲ ਜੀ। ਜਿਵੇਂ ਮਸਟਰਡ ਦੇ ਟੋਨ ਤੇ ਆ ਗਿਆ, ਦੇਖੋ ਮਹਿੰਦੀ ਟੋਨ ਤੇ ਆ ਗਿਆ, ਬਾਕੀ ਦੋ ਰੰਗ ਨਵੇਂ ਆ ਗਏ, ਇੰਗਲਿਸ਼ ਦੇ ਕਲਰ ਨੇ ਸਾਰੇ ਜੀ, ਬਹੁਤ ਜ਼ਿਆਦਾ ਵਧੀਆ ਕਲਰ ਨੇ। ਪ੍ਰਾਈਸ ਹੈਗਾ 1495, 1495 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। Shipping all India online payment ਤੇ ਫ੍ਰੀ ਹੈ। ਕਲਰ ਚਾਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜੀ। ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆਈ ਹੋਈ ਹੈ ਜੀ ਇਹ, ਬਹੁਤ ਵਧੀਆ।